ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਬਾਸਮਤੀ ਦੀ ਇੱਕ ਹੋਰ ਕਿਸਮ ਬਾਰੇ ਜਾਣਕਾਰੀ ਲੈ ਕੇ ਤੁਹਾਡੇ ਕਿਸਾਨ ਵੀਰਾਂ ਲਈ ਆਇਆ, ਜਿਸ ਦਾ ਨਾਮ ਹੈ ਸੁਪਰੀਮ ਛਿਆਹਠ। ਇਹ ਸੁਪਰੀਮ ਕੰਪਨੀ ਵੱਲੋਂ ਇਸ ਬਾਸਮਤੀ ਨੂੰ ਤਿਆਰ ਕੀਤਾ ਗਿਆ। ਜਿੰਨੇ ਵੀ ਨਵੇਂ ਕਿਸਾਨ ਸਾਡੇ ਚੈਨਲ ਤੇ ਜੁੜੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਸਾਡੇ ਹੀ ਚੈਨਲ ਤੇ ਸਭ ਤੋਂ ਪਹਿਲਾਂ ਬਾਸਮਤੀ ਤੇ ਹੋਰ ਨਵੇਂ ਬੀਜਾਂ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਆਓ ਗੱਲਬਾਤ ਕਰਦੇ ਹਾਂ ਕਿ ਇਹ ਵੈਰਾਈਟੀ ਦੇ ਵਿੱਚ ਕੀ ਕੀ ਖਾਸ ਗੱਲਾਂ ਨੇ ਤੇ ਇਹ ਕਿੰਨਾ ਟਾਈਮ ਲੈਂਦੀ ਹੈ, ਕਿੰਨੀ ਖੁਰਾਕ ਔਰ ਇਹਨੂੰ ਕਦੋਂ ਲਗਾਉਣਾ ਚਾਹੀਦਾ। ਕਿਸਾਨ ਵੀਰੋ, ਸੁਪਰੀਮ ਛਿਆਹਠ ਮੁੱਛਲ ਦੀ ਵੈਰਾਈਟੀ ਹੈ। ਜਿਵੇਂ ਕਿ ਆਪਾਂ ਪਹਿਲਾਂ ਲਾਉਂਦੇ ਹਾਂ ਚੌਦਾਂ ਸੌ ਇੱਕ ਮੁੱਛਲ, ਉੱਦਾਂ ਦੀ ਇਹ ਕਿਸਮ ਹੈ। ਨਵੇਂ ਕਿਸਾਨ ਵੀਰਾਂ ਨੂੰ ਮੈਂ ਫਿਰ ਦੱਸਦਾ ਕਿ ਇਹ ਮੁੱਛਲ ਦੀ ਵੈਰਾਈਟੀ ਹੈ, ਇਹ ਸੁਪਰੀਮ ਛਿਆਹਠ। ਸੁਪਰੀਮ ਛਿਆਹਠ ਪੱਕਣ ਦਾ ਟਾਈਮ ਇੱਕ ਸੌ ਪੰਜਾਹ ਦਿਨ ਪਨੀਰੀ ਸਮੇਤ ਲੈਂਦੀ ਹੈ। ਇਸ ਦੇ ਵਿੱਚ ਨਾ ਹੀ ਝੰਡਾ ਰੋਗ ਆਉਂਦਾ, ਨਾ ਹੀ ਇਸ ਦੇ ਵਿੱਚ ਕੰਡੀ ਰੋਗ, ਜਿਹਨੂੰ ਆਪਾਂ ਨੈਕ ਬਲਾਸਟ ਕਹਿੰਦੇ ਹਾਂ, ਇਹ ਬਿਮਾਰੀ ਇਸ ਵੈਰਾਈਟੀ ਦੇ ਵਿੱਚ ਬਿਲਕੁਲ ਨਹੀਂ ਆਉਂਦੀ। ਔਰ ਇਸ ਦੀ ਜਿਹੜੀ ਹਾਈਟ ਹੈ, ਉਹ ਲਗਭਗ ਪੰਜ ਇੰਚ ਚੌਦਾਂ ਸੌ ਇੱਕ ਮੁੱਛਲ ਨਾਲੋਂ ਘੱਟ ਹੈ। ਨਾ ਹੀ ਇਸ ਦੇ ਵਿੱਚ ਬੈਕਟੀਰੀਆ ਲੀਫ ਬਲਾਸਟ ਆਉਂਦਾ ਅਤੇ ਨਾ ਹੀ ਕਿਸੇ ਹੋਰ ਤਰ੍ਹਾਂ ਦੇ ਬਲਾਸਟ ਆਉਂਦੇ ਨੇ। ਇਸ ਨੂੰ ਆਪਾਂ ਆਪਣੇ ਖੇਤ ਦੇ ਵਿੱਚ ਪੰਦਰਾਂ ਜੂਨ ਤੋਂ ਲੈ ਕੇ ਦਸ ਜੁਲਾਈ ਤੱਕ ਲਾ ਸਕਦੇ ਹਾਂ। ਔਰ ਜਿਹੜੇ ਕਿਸਾਨ ਵੀਰ ਨੇ ਇਸ ਨੂੰ ਲਾਉਣਾ ਹੈ ਨਾ, ਉਹ ਇਸ ਦੀ ਜਿਹੜੀ ਟਰਾਂਸਪਲਾਂਟਿੰਗ ਹੈ, ਬੂਟੇ ਤੋਂ ਬੂਟੇ ਦੀ ਦੂਰੀ ਹੈ, ਉਹ ਲਗਭਗ ਛੇ ਇੰਚ 'ਤੇ ਰੱਖਣੀ ਹੈ। ਛੇ ਇੰਚ 'ਤੇ ਰੱਖੋਗੇ ਤਾਂ ਤੁਸੀਂ ਇਸ ਦੀ ਬਹੁਤ ਵਧੀਆ ਪੈਦਾਵਾਰ ਲੈ ਸਕਦੇ ਹੋ। ਹੁਣ ਕਿਸਾਨ ਵੀਰ ਪੁੱਛਣਗੇ ਕਿ ਇਹ ਮੰਡੀ ਦੇ ਵਿੱਚ ਕੀ ਰੇਟ ਵਿਕਦੀ ਹੈ, ਤਾਂ ਕਿਸਾਨ ਵੀਰੋ, ਮੰਡੀ ਦੇ ਵਿੱਚ ਜੋ ਚੌਦਾਂ ਸੌ ਇੱਕ ਮੁੱਛਲ ਜੋ ਰੇਟ ਵਿਕਦਾ ਹੈ, ਉਸ ਨਾਲੋਂ ਇਹ ਵੈਰਾਈਟੀ ਵੀਹ ਪੱਚੀ ਰੁਪਏ ਮਹਿੰਗੀ ਵਿਕਦੀ ਹੈ। ਇਹ ਹਰ ਸਾਲ ਇੱਦਾਂ ਹੀ ਹੁੰਦਾ ਕਿ ਜਦੋਂ ਵੀ ਸੁਪਰੀਮ ਛਿਆਹਠ ਮੰਡੀ ਦੇ ਵਿੱਚ ਪਿਆ ਹੋਵੇ ਤਾਂ ਸਭ ਤੋਂ ਟੋਪ ਜਿਹੜਾ ਰੇਟ ਹੈ, ਉਹ ਸੁਪਰੀਮ ਛਿਆਹਠ ਨੂੰ ਹੀ ਰੇਟ ਲੱਗਦਾ। ਝਾੜ ਦੀ ਗੱਲ ਕਰੀਏ ਤਾਂ ਕਿਸਾਨ ਵੀਰੋ, ਇਸ ਦਾ ਚੌਵੀ ਕੁਆਂਟਲ ਤੋਂ ਲੈ ਕੇ ਉਨੱਤੀ ਕੁਆਂਟਲ ਤੱਕ ਇਸ ਦਾ ਝਾੜ ਆਉਂਦਾ। ਜੇਕਰ ਸਾਡੇ ਖੇਤ ਦੀ ਗੱਲ ਕੀਤੀ ਜਾਵੇ ਤਾਂ ਸਾਡੇ ਖੇਤ ਦੇ ਵਿੱਚ ਸਤਾਈ ਅਠਾਈ ਕੁਆਂਟਲ ਇਸ ਦੀ ਪੈਦਾਵਾਰ ਆਈ ਹੈ। ਇਸ ਦੇ ਵਿੱਚ ਤਿੰਨ ਬੈਗ ਯੂਰੀਆ ਅਤੇ ਵੀਹ ਕਿੱਲੋ ਪੋਟਾਸ਼ ਅਤੇ ਅੱਧਾ ਗੱਟਾ ਡੀ ਏ ਪੀ ਦਾ ਪੈਂਦਾ। ਜਿਸ ਵੀ ਕਿਸਾਨ ਵੀਰ ਨੇ ਇਸ ਦਾ ਬੀਜ ਖਰੀਦਣਾ ਹੋਵੇ, ਸਕਰੀਨ ਦੇ ਉੱਪਰ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰਕੇ ਸਾਡੀ ਫੈਕਟਰੀ ਆ ਕੇ ਇਸ ਦਾ ਬੀਜ ਤੁਸੀਂ ਲੈ ਸਕਦੇ ਹੋ। ਐਡਰੈਸ ਜਿਹੜਾ ਉਹ ਥੱਲੇ ਜਿਹੜੀ ਲਾਈਨ ਹੈ, ਉਸ 'ਤੇ ਸਾਡੇ ਪਿੰਡ ਦਾ ਸਾਰਾ ਐਡਰੈਸ ਲਿਖਿਆ ਹੋਇਆ। ਕਈ ਕਿਸਾਨ ਵੀਰ ਕੀ ਕਰਦੇ ਨੇ ਕਿ ਵਾਰ-ਵਾਰ ਇੱਕੋ ਗੱਲ ਨੂੰ ਦੁਹਰਾਈ ਜਾਂਦੇ ਰਹਿੰਦੇ ਨੇ, ਫੋਨ ਕਰਦੇ ਨੇ, ਤਾਂ ਇਸ ਕਰਕੇ ਸਾਰਾ ਐਡਰੈਸ ਅਸੀਂ ਪ੍ਰੋਪਰ ਲਿਖਤਾ ਵੀ ਕਈ ਵਾਰ ਹੁੰਦਾ ਸਾਡੇ ਕੋਲ ਫੋਨ ਬਹੁਤ ਜ਼ਿਆਦਾ ਆਉਂਦੇ ਨੇ, ਅਸੀਂ ਫੋਨ ਨਹੀਂ ਚੱਕ ਸਕਦੇ, ਤਾਂ ਇਸ ਲਈ ਅਸੀਂ ਐਡਰੈਸ ਜਿਹੜਾ ਆਪਣਾ ਥੱਲੇ ਦੇ ਰੱਖਿਆ। ਠੀਕ ਹੈ ਕਿਸਾਨ ਵੀਰੋ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।